ਦੱਸਦੀਆਂ ਕਿਹੜੀਆਂ ਨੇ।
ਇਹ ਕਿਹੜੇ ਕਬੂਤਰਾਂ ਚੋਂ ਬਾਈ?
ਇਹ ਬਈ ਧੰਨੇ ਵਾਲੇ ਪਿਓਰ ਕਬੂਤਰਾਂ ਚੋਂ ਵੱਡਾ ਗੁੜੀ ਵਾਲਾ ਕਬੂਤਰ ਸੀ ਇੱਕ ਮੇਰੇ ਕੋਲੇ, ਤੇ ਦੋ ਬਾਜ਼ੀਆਂ ਉੱਡਿਆ ਸੀ, ਬਹੁਤ ਜ਼ਿਆਦਾ ਨਜਾਇਜ਼।
ਠੀਕ ਹੈ। ਠੀਕ ਹੈ।
ਉਹਦੀ ਧੀ ਹੈ ਤੇ ਚਿੱਟੀ ਸੀ।
ਅੱਛਾ।
ਇੱਥੇ ਕਦੇ ਆਹ ਜਦੋਂ ਦਿੱਤੀ ਆ ਛਿੱਬ ਸੀ ਇਹਨਾਂ ਦੇ।
ਝਾੜੇ ਪੈ ਗਏ, ਇੰਨੇ ਇੰਨੇ ਫੰਗ ਆ ਗਏ ਜਾਣੀ ਕਿ ਹੈਂ ਲਾਲ।
ਇਹ ਇਹ ਦੋ ਤਿੰਨ ਸਾਲ ਤੋਂ ਬਈ ਸਿਆਣ ਨਹੀਂ ਹੁੰਦੀ ਇਹਨਾਂ ਦੀ, ਖਾਸੀਅਤ ਹੈ ਇਹਨਾਂ ਦੀ ਬਸ ਸਾਰੇ ਕਬੂਤਰਾਂ ਦੀ।
ਅੱਛਾ ਜੀ। ਪੂਛ ਦਿਖਾਈ ਬਾਈ ਪੂਛ।
ਜਮਾਂ ਚਿੱਟੀ ਸੀ ਤੇ ਆ ਇਕੱਲੇ ਟੁੱਚ ਸੀ ਇੱਥੇ ਇਹਦੇ।
ਠੀਕ ਆ। ਕਿੰਨੀ ਸੁਨੱਖੀ ਬਣ ਗਈ ਹੈ ਨਾ।
ਹਾਂ, ਬਸ ਇਹ ਜਿਵੇਂ ਜਿਵੇਂ ਵਧੀ ਜਾਂਦੇ ਆ ਉਵੇਂ ਇਹ ਗੂੜੇ ਹੋਈ ਜਾਂਦੇ ਆ। ਬਸ ਇਹਨਾਂ ਦੀ ਪਰਖ ਸਿਆਣ ਹੋਣ ਹੋ ਜਾਂਦੀ ਦੋ ਸਾਲਾਂ ਤੋਂ।
ਆਹ ਕਬੂਤਰ ਇਹਦੇ ਨਾਲ ਇਹ ਕਿਹੜੇ ਕਬੂਤਰਾਂ ਚੋਂ?
ਇਹ ਨਾ ਲੱਗਿਆ ਬਾਈ।
ਇਹ ਬਾਈ ਭੂਰੀ ਦਾ ਕਬੂਤਰ ਸੀਗਾ,
ਇਹ ਇਹ ਨਹੀਂ ਮੇਰਾ ਕਬੂਤਰ ਨਹੀਂ ਹੈ, ਇਹ ਜੰਟ
ਠੀਕ ਹੈ।
ਭੂਰੀ ਦਾ ਕਬੂਤਰ ਕਿਸੇ ਬੰਦੇ ਕੋਲੇ, ਆਪਣੇ ਭਰਾਵਾਂ ਕੋਲੇ ਸੀਗਾ, ਉਹਦਾ
ਦਾ
ਹੂੰ।
ਪੁੱਤ ਵਾ, ਪੁੱਤ ਦਾ ਪੁੱਤ ਆ ਬਾਈ। ਇਹ ਆਪਣੇ ਕੋਲ ਚਾਰ ਕੱਟੇ ਹੋਏ ਆ।
ਠੀਕ ਆ। ਮਾਵਾਂ ਵਾਲੇ ਭੂਰੀ ਦਾ ਹੈ।
ਹਾਂ, ਕਬੂਤਰ ਰਹਿ ਗਿਆ ਸੀ ਉਹਦਾ ਕਿਤੇ ਬਾਜੀ ਤੇ
ਦਿਖਾਈ ਪੂਛ ਬਾਈ ਇਹਦੀ। ਹੂੰ, ਛੱਡ ਦੇ।
ਬਾਈ ਜਗੇ ਵਾਲੇ ਨੂੰ। ਇੱਕ ਅੱਖ ਖੱਟੀ ਆ ਦੀ, ਇੱਕ ਅੱਖ ਸ਼ਾਹ ਅੱਖੀ ਆ।
ਬੜੀ ਭੈੜੀ ਵੈਰਾਈਟੀ ਹੈ ਯਾਰ।
ਬਾਈ ਸੁਖਮੰਦਰ ਨੇ ਆਪ ਖੁਦ ਦਿੱਤਾ।
ਜਿਹਨੇ ਇੱਧਰਲਾ ਪਾਸਾ ਦੇਖ ਲਿਆ ਯਾਰ, ਉਹ ਤਾਂ ਬੰਦਾ ਹੈਰਾਨ ਹੀ ਰਹਿ ਜੂ। ਖੋਲੀ ਪੱਲਾ ਯਾਰ, ਮਾਰਤਾ ਜੰਟੇ ਗਰਮੀ ਚ ਅੱਜ ਤਾਂ।
ਧੰਨਵਾਦ ਤੇਰਾ ਬਹੁਤ। ਤੇ ਬਾਈ ਸੁਖਮੰਦਰ ਨੇ ਆਪ ਦਿੱਤਾ ਆਪਾਂ ਨੂੰ ਕਬੂਤਰ ਐਤਕੀ।
ਪੂਛ ਖੋਲੀ। ਕਿਹੜੇ ਕਬੂਤਰਾਂ ਚ ਹੋਏਗਾ? ਹਾਂ, ਇਹ ਨਹੀਂ ਪਿਛੋਕੜ ਨਹੀਂ ਪਤਾ।
ਬਾਠਾਂ ਵਾਲੇ ਕਬੂਤਰ ਦਾ ਕਹਿ ਕੇ ਦਿੱਤਾ ਬਾਈ ਨੇ।
ਠੀਕ ਆ। ਇਹਦੇ ਨਾਲ ਕਬੂਤਰੀ ਕਿਹੜੀ ਲੱਗੀ ਹੋਈ ਉਹ ਦਿਖਾ, ਦਿਖਾਈ ਕਿਹੜੀ ਹੈ।
ਕਬੂਤਰੀ ਇਹਨਾਂ ਆਪਾਂ ਆਪਣੀ ਲਾਈ ਆ।
ਲਾਲਚੀ ਨਾਲ ਵੱਡਾ ਨਿਕਲਿਆ ਸੱਪ ਸੀ ਜਾਲ ਮੈਂ ਸੱਪ ਮਾਰਤਾ ਕੇ ਤੇ ਉੱਡਾ ਦਵਾ ਦਾ ਮੈਂ
ਇਹ ਕਿਹੜੇ ਕਬੂਤਰਾਂ ਚੋਂ ਆ?
ਆਪਾਂ ਵੀ ਠੀਕ ਹੈ, ਮਾਰੇ ਨਹੀਂ, ਪਤਾ ਨਹੀਂ ਲੱਗਿਆ ਬਾਈ।
ਇਹ ਯਾਰ ਕਬੂਤਰੀ ਅੱਗੇ ਆਪਣੇ ਕੋਲੇ ਰਹਿ ਗਈ ਸੀ
ਇਹ ਸਾਰਾ ਦਿਨ ਕੋਠੇ ਤੇ ਬੈਠੇ, ਰਾਤ ਨੂੰ ਉਹ ਫੜ ਲਿਆ।
ਬਾਜੀ ਤੋਂ, ਆਪਣੇ ਕੋਲ ਗਾਂਹ ਆਪਾਂ ਮੁੱਲ ਲੈ ਲਈ ਸੀਗੀ, ਬਾਜੀ ਛੱਡੀ ਸੀ ਕਿਸੇ ਬੰਦੇ ਨੇ, ਫਿਰ ਆਪਾਂ ਮੁੱਲ ਲੈ ਲਈ ਸੀ।
ਠੀਕ ਹੈ।
ਅਸੀਂ
ਖੋਲੀ।
ਇੱਕ ਪਾਸੇ ਸ਼ਾਹ ਅੱਖੀ ਆ।
ਰਾਤ ਰਾਤ ਤੱਕ ਬੈਠੇ ਕੋਠੇ ਤੇ, ਰਾਤ ਦੇ ਕੋਈ ਫੜ ਲਿਆ ਕਬੂਤਰ ਦੇ ਹੱਥ ਆ ਜਾਂਦਾ।
ਇਹ ਵੀ ਹਾਂ ਟੀਰੀ ਵੀ ਹੈ। ਖੋਲੀ ਇਹਦਾ ਪੱਲਾ।
ਹਾਂ, ਔਰ ਇਹ ਠੇਕਾ ਸੋਣੇ। ਹਾਂ ਹਾਂ,
ਦਿਖਾਈ ਪੂਛ।
ਆ ਲੋਕਾਂ ਦਾ ਬਾਹਰ
ਬਾਕੀ ਕਰਕੇ ਜਿੱਥੇ ਵੀਰੇ ਆਪਾਂ ਨੂੰ ਕਬੂਤਰ ਲੱਗੇ ਵੀ ਹਾਂ ਨਿਗਾਹ 'ਚ ਆਪਣੀ 'ਚ ਸਹੀ ਹੋਣਾ ਚਾਹੀਦਾ, ਆਪਾਂ ਕਦੇ ਪਿੱਛੇ ਨਹੀਂ ਹਟੇ।
ਹੂੰ, ਆਹ ਠੀਕ ਆ ਗੱਲ,
ਹਾਂ,
ਬਹੁਤ ਸੋਹਣਾ ਵੀ।
ਆ ਬਾਈ ਚੱਠੇ ਨੇ ਆਪਾਂ ਨੂੰ ਕਬੂਤਰੀ ਦਿੱਤੀ ਆ, ਉਹ ਕਬੂਤਰ ਦੇ ਨਾਲ ਸ਼ਾਹ ਖਾਨ ਜਿਹੜਾ ਕਬੂਤਰ ਆਪਾਂ ਨੂੰ ਦਿਖਾਇਆ ਪਹਿਲਾਂ, ਉਹਦੇ ਨਾਲ ਆ ਕਬੂਤਰੀ ਸੀ ਬਾਈ ਚੰਗੀ।
ਹੂੰ। ਹੁਣ ਇਹਦੇ ਨਾਲ ਕਿਹੜਾ ਲਾਇਆ ਵਾ?
ਹੁਣ ਇਹਦੇ ਨਾਲ ਆਪਾਂ ਘਰ ਦਾ ਪੱਠੇ ਲਾਇਆ ਕਬੂਤਰ।
ਆਹ ਜੋੜੀ ਨੇ ਬਣਾ ਕੇ ਦਿੱਤਾ ਸੀ।
ਹਾਂ ਬਾਈ ਚੱਠੇ ਨੇ ਆਪਾਂ ਨੂੰ ਆ ਸ਼ਾਹ ਕਾ ਜੋੜਾ ਬਣਾ ਕੇ ਦਿੱਤਾ ਸੀਗਾ। ਬਾਲੇ ਭੈੜੇ ਉੱਡੇ ਯਾਰ ਵੀਰੇ, ਜਿੰਨੇ ਕਹਦੇ ਝੂਠ ਬੋਲਣ ਵਾਲੀ ਗੱਲ ਹੀ ਆ। ਦਾਵੇ ਵਾਲੇ ਆ ਘਰ ਦੇ।
ਦਾਵਾ ਹੋਊ ਤਾਂ ਭੱਜੂਗਾ ਵੀ ਯਾਰ, ਗੱਲ ਤਾਂ ਇਹ ਹਨਾ।
ਹਾਂ, ਪਰ ਸਾਨੂੰ ਇੰਨਾ ਕੁ ਸੀਗਾ ਵੀ ਜਿਵੇਂ ਯਾਰ ਘਰੇ ਉੱਡਦੇ ਵੀ ਸਾਨੂੰ ਅਸੀਂ ਡਰ ਗਏ ਵੀ ਇਹ ਵੀ ਬਾਹਰ ਵੀ ਭੱਜਣਗੇ, ਹੁਣ ਗਾਂਹ ਨੂੰ ਛੱਡਾਂਗੇ, ਪਾੜ ਕੇ ਲਾਏ ਆ ਇਹ। ਬਾਈ ਨੇ ਤਾਂ ਸਾਨੂੰ ਕਿਹਾ ਸੀ ਪਾੜ ਕੇ ਲਾਇਓ, ਅਸੀਂ ਲਿਆ ਕੇ ਉਵੇਂ ਜੋੜੀ ਲਾ ਲਈ ਸੀ।
ਪੂਛ ਕਰੀ।
ਬਾਕੀ ਉਹਨਾਂ ਕੋਲ ਵੀ ਰਾਜਨ ਵਾਲੇ ਕਬੂਤਰ ਹੀ ਸੀਗੇ। ਬਾਈ ਚੱਠੇ ਦੀ ਤੇ ਬਲਵੀਰ ਦੀ ਇੱਕ ਗੱਲ ਸੀਗੀ ਦੋਨਾਂ ਦੀ ਹਨਾ, ਕਬੂਤਰ ਰਾਜਨ ਤੋਂ ਲਏ ਇਹਨਾਂ ਦਾ।
ਹੂੰ।
ਆ ਬਾਈ ਨੇ ਗੁਰਮੀਤ ਨੇ ਆਪਾਂ ਨੂੰ ਕਬੂਤਰ ਦਿੱਤਾ ਸੀ ਪਹਿਲੀ ਵਾਰੀ ਜੋੜਾ।
ਲਾਲ ਬਾਈ ਇਹਨੂੰ ਇਹ ਇਹ ਕਬੂਤਰ ਨੇ ਲਾਇਆ ਵਾ ਇਹ?
ਹਾਂ, ਉਹਦਾ ਪੁੱਤ ਵਾ ਬਾਈ। ਹਾਂ ਹੁਣ ਹਾਂ ਹੁਣ ਇਹ ਕਬੂਤਰੀ ਨਾਲ ਲਾਇਆ
ਬੱਚੇ ਕਾਲੇ ਚੀਨੇ ਕੱਢਿਆ ਨੇ ਕੋਈ? ਆਹ ਕਬੂਤਰ ਨੇ ਕੱਢ।
ਲਾਲ ਜੀ ਨੇ। ਹਾਂ, ਇਹ ਬਾਈ ਨੇ ਆਪਾਂ ਨੂੰ ਦਿਆਲੇ ਕਬੂਤਰਾਂ ਚੋਂ ਕਬੂਤਰ ਦੇ ਕੇ ਕਹਿ ਕੇ ਦਿੱਤਾ ਸੀਗਾ।
ਹੂੰ, ਬਸ ਠੀਕ ਆ। ਕੱਢੂਗਾ ਕਾਲੇ ਚੀਨੇ ਵੀ ਕੱਢੂ, ਲਾਲ ਚੀਨੇ ਵੀ ਕੱਢੂਗਾ ਇਹ।
ਹਾਂ, ਲਾਲ ਜੀ ਨੇ ਕੱਢਿਆ, ਆਪਾਂ ਛੱਡੀ ਵੀ ਆ ਫੈਜ਼ਗੜ੍ਹ ਬਾਜੀ ਛੱਡੀ ਸੀ ਉਦੋਂ, ਪੰਜਾਂ ਚ ਆਪਣੇ ਫਿਰਦੇ ਸੀ।
ਹੂੰ, ਕੱਢੂਗਾ। ਆ ਪੂਛ ਦਿਖਾਈ ਇਹਦੀ, ਪੂਛ ਪੂਛ ਕੱਢਣੇ ਸੀ ਇਹਨੇ। ਆ ਇਹਦੀ ਆ
ਹੈ ਆ ਇਹਦੇ ਬੱਚੇ ਆ।
ਬਾਬਾ, ਉਹਦੇ ਕਾਲਾ ਚੀਨਾ ਕੱਢ ਗਏ।
ਹਾਂ, ਕਾਲਾ ਚੀਨਾ ਕੱਢਤਾ।
ਮੈਂ ਕਿਹਾ ਤਾਂ ਸੀ ਵੀ ਕੱਢੂਗਾ ਆ
ਆ ਇਹਦੇ ਆ ਦੋਨੇ, ਉਹ ਲਾਲ ਚੀਨਾ ਵੀ ਇਹਦਾ ਹੀ ਆ।
ਬਸ ਬਸ ਫਿਰ ਤਾਂ ਨਾ
ਆ ਬਾਈ ਪਿਰਤਪਾਲ ਦੇ ਘਰੋਂ ਕਬੂਤਰੀ ਆਈ ਆ ਪੀਰਕੋਟ।
ਠੀਕ ਹੈ,
ਆਪਾਂ ਪੰਜ ਕਬੂਤਰ ਛੇ ਕਬੂਤਰ ਲਿਆਏ ਸੀਗੇ, ਪੰਜ ਮੋੜਿਆ ਸੀ, ਇੱਕ ਆਪਾਂ ਰੱਖ ਲਈ ਬਾਈ।
ਕਹਿ ਕੇ ਰੱਖ ਲਈ।
ਇਹਦੇ ਆਪਣੇ ਕੋਲ ਕਹਿ ਕੇ ਦੱਸ ਕੇ ਰੱਖੀ ਆਪਾਂ ਬਾਈ ਨੂੰ, ਬਾਈ ਕਹਿੰਦਾ ਰੱਖ ਲਾ, ਆਪਣੇ ਕੋਲੇ ਬਹੁਤ ਚੰਗੇ ਉੱਡੇ ਇਹਦੇ। ਇਧਰਲਾ ਪੱਲਾ ਦਿਖਾ ਦਿੰਦੇ।
ਪੂਛ ਦਿਖਾਈ ਇਹਦੀ। ਹੂੰ, ਕਬੂਤਰ ਕਿਹੜਾ ਲੱਗਿਆ ਵਾ ਇਹਦੇ ਨਾਲ?
ਉਹ ਚਲਾਵਾ ਆਪਣਾ ਕਾਲਾ ਕੱਢਣ ਲੱਗ ਗਿਆ ਸੀ
ਹੂੰ, ਕਬੂਤਰ ਕਿਹੜਾ ਲੱਗਿਆ ਵਾ ਇਹਦੇ ਨਾਲ?
ਕਬੂਤਰ, ਇਹਦੇ ਨਾਲ ਆਪਣਾ ਖੱਟੀਆਂ ਨਾਲ ਲਾਇਆ ਬਾਈ।
ਦਿਖਾਈ।
ਇੱਥੇ ਬੈਠਾ
ਤੇ ਉਹਨੇ ਨਾ ਮੈਂ ਤਾਂ ਪਤਾ ਸੀ ਬਾਠਾਂ ਬੂਠਾਂ
ਆ ਕਬੂਤਰ ਲਾਇਆ।
ਇਹ ਕਿਹੜਿਆਂ ਚੋਂ?
ਇਹ ਵੀਰੇ ਸੋਨੀ ਬਾਰਹਮਪੁਰ ਵਾਲਾ, ਚੱਲ ਹੁਣ ਤਾਂ ਆਪਣਾ ਮਾਮਾ ਹੀ ਲੱਗਦਾ, ਰਿਸ਼ਤੇਦਾਰੀ ਆ ਹਨਾ।
ਹੂੰ ਹੂੰ
ਮਾਮੇ ਨੇ ਕਬੂਤਰੀ ਛੱਡੀ ਪੰਡੋਰੀ, ਮੋਟਰਸਾਈਕਲ ਵਾਲੀ ਬਾਜੀ ਸੀ, ਉਹ ਸਾਡੇ ਕੋਲੇ ਰਹਿ ਗਈ ਸੀ ਕਬੂਤਰੀ, ਉਹਦਾ ਪੁੱਤ ਵਾ ਬਾਈ।
ਹੂੰ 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 ਠੀਕ ਆ।
ਪੱਖਾ ਨੂੰ ਤਾਂ ਫਿਰ ਨਾ ਹੁਣ ਜਿਵੇਂ ਆਹ ਭੂਰੀ ਵਾਲੇ ਕਬੂਤਰ ਵੀ ਨਹੀਂ ਤੁਰਦੇ, ਭੂਰੀ ਵਾਲੇ ਘੱਟ ਤੁਰਦੇ, ਨਹੀਂ ਤੁਰਦੇ।
ਨਹੀਂ ਪੂਛ। ਹੂੰ,
ਹਾਂ, ਇਹਦਾ ਜਿਵੇਂ ਹੁਣ ਤੁਸੀਂ ਮੰਨ ਲਾ
ਬਹੁਤ ਸੋਹਣੀ ਕਬੂਤਰ ਬਹੁਤ।
ਇਹ
ਯਾਦਗਾਰ ਰਹਿ ਜੂ ਹੁਣ ਜੱਟ ਨਾ ਕਬੂਤਰਾਂ ਹੀ ਤੇਰੇ, ਯਾਦਗਾਰ ਰਹਿ ਜੂ।
ਹੈ ਵੀਰੇ। ਉਹਦਾ ਕਹਿਣਾ ਭਾਗਾਂ ਵਾਲੇ ਆ ਬਾਈ ਜਿਹੜੇ ਤੇਰੇ ਮਗਰ ਦੇ ਕਹਿਣਾ ਨੂੰ ਇੰਟਰਵਿਊ ਤੂੰ ਆ ਕੀਤੀ, ਆਪਣੀ ਵੀਡੀਓ ਬਣਾਈ ਆ।
ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਬਾਈ ਕਬੂਤਰ ਆਇਆ ਸੀ ਆਪਣੇ ਕੋਲੇ, ਉਹ ਕਬੂਤਰ ਦਾ ਅਸੀਂ ਮੋੜਤਾ ਸੀ ਬੰਦਿਆਂ ਨੂੰ, ਉਹਦਾ ਪੁੱਤ ਵਾ ਬਾਈ, ਇਹਦੀ ਵੀ ਲਾਦ ਬਹੁਤ ਉੱਡੀ ਸਾਡੇ ਕੋਲੇ।
ਉਹਨੇ ਨਾ ਉੱਡਣੇ ਹੁੰਦੇ, ਹਾਂ ਉੱਡਣੇ ਆ। ਅੱਜ ਮਜੀਦ ਵਾਲੇ ਕਬੂਤਰ ਠੰਡੇ ਉਹਨਾਂ ਨਾਲ ਪਾ ਦੇ ਬਾਈ ਸਾਡੇ, ਉਹ ਵੀ ਕਰ ਪਾਉਂਦੇ।
ਬਹੁਤ ਬੰਦੇ ਆ ਜਿਹੜੇ ਮੈਨੂੰ ਬਾਹਰੋਂ ਫੋਨ ਲਾਉਂਦੇ ਆ ਵੀ ਸਾਡੇ ਕਬੂਤਰਾਂ ਦੀ ਇਕੱਲੀ ਵੀਡੀਓ ਬਣਾ ਦੇ, ਤੈਨੂੰ ਪੈਸੇ ਪਾ ਦਾਂਗੇ।
ਸਹੀ ਗੱਲ,
ਟਾਈਮ ਹੀ ਨਹੀਂ ਹੁੰਦਾ ਬਈ, ਕਰੀਏ ਕੀ ਹੁਣ। ਵਿੱਚ ਬੰਦੇ ਨੂੰ ਆਇਆ ਨਾ ਸ਼ੌਂਕ ਨੂੰ ਵੀ ਸਾਡੀ ਯਾਦਗਾਰ ਜੀ ਰਹਿ ਜੂ।
ਸਹੀ ਗੱਲ ਆ, ਸਹੀ ਗੱਲ ਆ ਵੀਰੇ। ਹੋਰ ਇੱਥੇ ਹੈ ਕੀ ਯਾਰ ਵੀਰੇ, ਹਨਾ ਪਿਆਰ ਹੀ ਆ।
ਮੈਂ ਕਿਹਾ ਟਾਈਮ ਦੀ ਗੱਲ ਹੁੰਦੀ ਯਾਰ, ਟਾਈਮ ਵੀ ਹੋਵੇ ਨਾ ਬੰਦੇ ਕੋਲੇ, ਗੱਲ ਤਾਂ ਇਹ ਆ।
ਆ ਜਿਹੜੇ ਆਪਾਂ ਮੁੱਲ ਕਬੂਤਰ ਲਏ ਸੀ ਆਪਾਂ, ਇਹ ਪੱਠੀ ਕੱਟ ਲਈ ਆਪਾਂ ਵੀਰੇ, ਰਾਜਨ ਵਾਲੇ ਕਬੂਤਰਾਂ ਦੀ ਆ ਜਿਹੜੇ ਆਪਾਂ ਇਕੱਲੇ ਇਕੱਲੇ।
ਇਹ ਕਬੂਤਰੀ ਇਹ ਉਹਦੇ ਨਾਲ ਪਾਈ ਆ।
ਹਾਂ, ਇਹ ਇਸ ਕਬੂਤਰਾਂ ਲਾਈ ਆ। ਘਰੇ ਵੀਰੇ ਬਾਹਲੀ ਡਾਵੀ ਸੀ, ਉਹੀ ਹੈ ਨਾ ਆਪਣੀ, ਅਸੀਂ ਰੱਖ ਲਈ ਇਹ, ਇੱਧਰਲੇ ਕੱਢ ਦਿੰਦੇ ਹਾਂ।
ਇਹਦਾ ਛੱਡੇ ਵੀ ਇਹਦੀ ਭੈਣ ਵੀ ਜਾਂਦੇ ਨਹੀਂ ਇੱਧਰ ਵੀ।
ਸੋਲੀ ਛੱਡੀਆਂ ਸੀ ਇਹਦੀਆਂ ਦੋਨੇ ਭੈਣਾਂ, ਰਾਤ ਨੂੰ ਉੱਤੇ ਹੀ ਰਹਿ ਗਈਆਂ।
ਦਿਖਾਈ ਪੂਛ,
ਤੁਗਲ ਵੀ ਇਹਦੀ ਭੈਣ ਛੱਡੀ ਸੀ ਐਤਕੀ ਆਪਾਂ, ਤੁਰ ਗਏ ਜਦੋਂ ਕਬੂਤਰ ਦਸ ਪੰਦਰਾਂ ਤੁਰ ਗਏ ਸੀਗੇ।
ਇਕੱਠੀ ਕਰੀ ਪੂਛ।
ਗਰਮੀ ਵਾਲੀ ਹੁਣ ਇਹ ਘਰੇ ਬਾਹਲੀ ਉੱਡਦੀ ਸੀ ਯਾਰ, ਅਸੀਂ ਰੋਕ ਲਈਆਂ ਇੱਕ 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 ਪੱਠੀ ਰੋਕ ਲਈ।
ਹੂੰ, ਬਹੁਤ ਸੋਹਣਾ। ਬਸ।
ਹਾਂ।